ਆ ਜਾ ਪੁੱਤ, ਨਾ ਹੌਲੀ ਤੁਰਿਆ ਕਰ, ਧਿਆਨ ਨਾਲ। ਆ ਜਾ, ਇੱਥੇ ਬਈਏ। ਥੱਕ ਹੀ ਗਏ ਆ। ਆ ਵੇਖ ਲੈ ਇਹਦੇ ਵੱਲ, ਇਹਨੂੰ ਹੈ ਪਤਾ ਲੱਗਾ ਕਿ ਘਰ ਕੋਈ ਆ ਗਿਆ ਵਾ?
ਹਾਂ ਮੰਮੀ।
ਓਦਾਂ ਇਹਨੂੰ ਮਿੰਟ ਮਿੰਟ ਦੀ ਖਬਰ ਰਹਿੰਦੀ ਆ। ਗੇਟ ਕਿਤੇ ਮਾੜਾ ਜਿਹਾ ਖੜਕੇ ਨਹੀਂ ਸੀ ਤੇ ਉਸੇ ਵੇਲੇ ਸ਼ੁਰੂ ਹੋ ਜਾਂਦੀ, ਕੌਣ ਆਇਆ, ਕੌਣ ਆਇਆ। ਤੇ ਹੁਣ ਇਹਨੂੰ ਪਤਾ ਸੱਸ ਆਈ ਆ, ਨਨਾਣ ਆਈ ਆ, ਪਾਣੀ ਨਾ ਕਿਤੇ ਦੇਣਾ ਪੈ ਜੇ ਦੋ ਘੁੱਟ, ਤੇ ਨਿਕਲਣ ਹੀ ਨਹੀਂ ਡਈ। ਨੀ ਅੰਜੂ!
ਮੰਮੀ।
ਹਾਂਜੀ ਮੰਮੀ।
ਤੈਨੂੰ ਸੌਂਦਾ ਨਹੀਂ ਆ ਕੋਈ ਆਇਆ ਬਾਹਰ?
ਆ ਗਈ, ਆ ਗਈ।
ਮੰਮੀ, ਉਹਨਾਂ ਨੂੰ ਛੱਡੋ ਤੁਸੀਂ, ਮੇਰੀ ਪਹਿਲਾਂ ਗੱਲ ਸੁਣੋ। ਤੁਸੀਂ ਡਾਕਟਰ ਨਾਲ ਕੀ ਸਲਾਹਾਂ ਕਰੀ ਜਾਂਦੇ ਜੇ? ਜੇ ਵੇਖੋ ਮੰਮੀ, ਛੋਟਾ ਕਾਕਾ ਸਾਰਾ ਡੇਢ ਕੁ ਸਾਲ ਦਾ ਵਾ, ਉੱਪਰੋਂ ਤੁਸੀਂ ਮੈਨੂੰ ਹੋਰ ਸਲਾਹਾਂ ਦੇਈ ਜਾਂਦੇ ਜੇ ਕਿ ਚੱਲ ਕੋਈ ਨਾ, ਨਾਲ ਲੱਗਦੇ ਵੀ ਕਰ ਲਾ। ਮੰਮੀ, ਮੈਂ ਨਹੀਂ ਅਜੇ ਕਰਨਾ ਚਾਹੁੰਦੀ।
ਨਹੀਂ ਕੁੜੀਏ, ਤੂੰ ਸ਼ਦੈਣ ਹੋ ਗਈ ਆ। ਜਦੋਂ ਨਿੱਕਾ ਛੋਟਾ ਬੱਚਾ ਹੋਵੇ ਨਾ, ਨਾਲ ਹੀ ਦੂਜਾ, ਤੇ ਦੋਵੇਂ ਨਾ ਰਲ ਕੇ ਪਲ ਜਾਂਦੇ ਆ। ਮੁੜ ਕੇ ਦੋਨੋਂ ਸਕੂਲ ਜਾਣਗੇ, ਮੁੜ ਕੇ ਇੱਕ ਸਕੂਲ ਜਾਇਆ ਕਰੂਗਾ, ਇੱਕ ਬਾਹਰ ਮੁੜ ਕੇ ਰੋਇਆ ਪ- ਪਿੱਟਿਆ ਕਰੂਗਾ ਕਿ ਮੈਨੂੰ ਤੇ ਤੇ ਕੀ ਕੀ ਸਾਂਭੇਗੀ। ਉਹਨੂੰ ਸਕੂਲੇ ਭੇਜਿਆ ਕਰੇਂਗੀ ਕਿ ਉਹਨੂੰ ਘਰ ਸਾਂਭੇਗੀ? ਐਸ ਕਰਕੇ ਦੋਵੇਂ ਬੱਚੇ ਨਾਲੋਂ ਨਾਲ ਹੋ ਜਾਣ ਨਾ, ਸਾਲ ਦਾ ਫਾਸਲਾ ਹੋਵੇ, ਡੇਢ ਸਾਲ ਦਾ, ਦੋਵੇਂ ਆਰਾਮ ਨਾਲ ਵਿਹਲੀ ਹੋਏਗੀ ਸਮਾਂ ਟਾਈਮ ਨਾਲ। ਨਾਲੇ ਤੈਨੂੰ ਕਾਹਦੀ ਫਿਕਰ ਆ? ਮੈਂ ਜੋ ਹੈਗੀ ਆ, ਮੈਂ ਤੇਰੇ ਨਾਲ ਬੱਚੇ ਸਾਂਭੂੰਗੀ।
ਲੈ ਮੰਮੀ, ਜਿੱਦਾਂ ਤੁਸੀਂ ਕਹਿੰਦੇ ਨਾ ਮੈਂ ਬੱਚੇ ਸਾਂਭੂਗੀ, ਸੱਸ ਮੇਰੀ ਨਾ ਏਡੀ ਨਹੀਂ ਹੈਗੀ ਕਿ ਉਹਨਾਂ ਨੇ ਹੁੰਦਾ ਬੱਚਾ ਤੇ ਤੁਹਾਡੇ ਵੱਲ ਤੋਰ ਦੇਣਾ, ਜਾਂ ਉਹਨੇ ਇਹ ਨਹੀਂ ਕਹਿਣਾ ਕਿ ਚੱਲ ਕੋਈ ਨਾ, ਦਿਨ ਪਏ ਆ ਤੇ ਚੱਲ ਉੱਧਰ ਚੱਲ ਜਾ।
ਮੇਰੀ ਇੱਕ ਗੱਲ ਸੁਣ, ਦੋ ਚਾਰ ਮਹੀਨੇ ਕੱਢ ਪਿਆਰ ਨਾਲ ਮੰਮੀ ਕੋਈ, ਬਾਅਦ ਚੋਂ ਕਹੀ, ਮੰਮੀ ਮੈਂ ਨਾ ਦੋ ਤਿੰਨ ਮਹੀਨੇ ਆਪਣੇ ਪੇਕੇ ਹੀ ਰਹਿਣਾ ਵਾ, ਉੱਥੇ ਹੀ ਜਾ ਕੇ ਮੈਂ ਬੱਚਾ ਕਰਨਾ ਵਾ ਤੇ ਇੱਥੇ ਮੈਂ ਆਪੇ ਸਾਂਭ ਲੈਣਾ ਵਾ। ਐਡੀ ਤੂੰ ਫਿਕਰ ਕਿਉਂ ਕਰਦੀ ਆ? ਮੇਰੇ ਹੁੰਦੇ ਪੁੱਤ ਤੂੰ ਫਿਕਰ ਕਰਨ ਦੀ ਤੈਨੂੰ ਕੋਈ ਲੋੜ ਨਹੀਂ ਹੈਗੀ।
ਲੋ ਪਾਣੀ ਪੀ ਲਓ ਮੰਮੀ। ਲੈ ਸਿਮਰਤ।
ਕਿੱਥੇ ਬਣੀ ਸੀ?
ਮੰਮੀ, ਮੈਂ ਕੋਠੇ ਕੱਪੜੇ ਲਾਣ ਗਈ ਸਾਂ ਬਸ। ਹੋ ਆਏ ਡਾਕਟਰ ਤੇ? ਕੀ ਗੱਲ, ਬੁਖਾਰ ਬਖੂਰ ਤਾਂ ਨਹੀਂ? ਤਬੀਅਤ ਠੀਕ ਹੈਗੀ ਨਾ?
ਠੀਕ ਹੈ ਭਾਬੀ।
ਓਹੋ, ਕੀ ਹੋ ਗਿਆ? ਕੀ ਗੱਲ ਮੰਮੀ?
ਲੈ ਕਿੱਦਾਂ ਦੱਸਣ ਡਈ ਆ। ਨਹੀਂ ਤੂੰ ਪਾ ਮਾਮੀ ਬਣਨ ਵਾਲੀ ਆ, ਤੈਨੂੰ ਪਤਾ?
ਮੰਮ ਅੱਛਾ, ਪਰ ਮੰਮੀ ਇਹ ਕਾਕਾ ਛੋਟਾ ਨਹੀਂ ਸੀ?
ਇਹੋ ਤੇ ਗੱਲ ਮੈਂ
ਨਹੀਂ, ਤੂੰ ਚੁੱਪ ਕਰ। ਤੈਨੂੰ ਪਤਾ ਨਾ ਲੱਗਦਾ ਹੈ ਦੋਵੇਂ ਬੱਚੇ ਆਰਾਮ ਨਾਲ ਪਲ ਜਾਂਦੇ ਆ, ਮੁੜ ਕੇ ਇੱਕ ਨਿੱਕਾ ਜਿਹਾ ਤੇ ਇੱਕ ਬਾਅਦ ਚੋਂ ਦੋਵੇਂ ਕਿੱਦਾਂ ਸਾਂਭੂਗੀ? ਮੇਰੀ ਧੀ, ਮੈਂ ਆਪੇ ਪੁੱਤ ਤੇਰੇ ਨਾਲ ਸਾਂਭ ਲੈਣੇ ਆ, ਤੂੰ ਫਿਕਰ ਕਿਉਂ ਕਰਦੀ ਆ? ਮੈਂ ਹੈਗੀ ਆ ਨਾ ਤੇਰੇ ਕੋਲ। ਕੀ ਹੋਇਆ ਨੀ? ਮੈਨੂੰ ਲੱਗਦਾ ਕਰਤਾ ਹੋਈ ਕਾਰਾ ਫਿਰ। ਮੈਂ ਕਿਹਾ ਵੀ ਸੀ ਕਿ ਹਜੇ ਪੰਜ ਛੇ ਸਾਲ ਕਿਤੇ ਜੇਰਾ ਕਰ ਲਿਓ, ਤੁਹਾਨੂੰ ਤੇ ਆ ਦਵਾ ਦਵ ਨਾ ਫਾਹ ਵੱਢ ਲਈਏ। ਤੇਰਾ ਤੇ ਵਸ ਨਹੀਂ ਚੱਲਦਾ, ਤੂੰ ਤੇ ਨਾ ਲੈਣ ਲਾ ਦੇ ਨਿਆਣਿਆਂ ਦੀ ਜੰਮ ਜੰਮ ਕੇ, ਵੀ ਉਹ ਇੱਕ ਵਾਰ ਸਿਆਣਾ ਹੋ ਜਾਂਦਾ ਸਭ ਕੁਝ, ਫਿਰ ਤੈਨੂੰ ਮੈਂ ਕਿਹਾ ਸੀ ਉਦੋਂ ਬੱਚਾ ਕਰੀ। ਨਾਲੇ ਮੇਰੇ ਵੱਲ ਵੀ ਵੇਖ ਲਿਆ ਕਰ, ਆ ਮੇਰੇ ਬੁੱਢੇ ਹੱਡ ਮੇਰੇ ਕੋਲ ਕੰਮ ਕੀਤੇ ਜਾਂਦੇ ਆ ਹਜੇ? ਤੇ ਉਹ ਛਿਲਾ ਹਜੇ ਮੈਂ ਮਹਾ ਪੂਰਾ ਕੀਤਾ ਸੀ, ਹੁਣ ਤੂੰ ਦੂਜੇ ਦੀ ਤਿਆਰੀ ਕਰਨ ਡਈ ਆ।
ਮੰਮੀ, ਮੈਂ ਪੇਕੇ ਮੰਮੀ ਨਾਲ ਗੱਲ ਕੀਤੀ ਸੀ, ਕਹਿੰਦੇ ਸਗੋਂ ਵਧੀਆ, ਟਾਈਮ ਨਾਲ ਬੰਦਾ ਫ੍ਰੀ ਹੋ ਜਾਂਦਾ ਵਾ। ਕੱਲ ਨੂੰ ਬੱਚੇ ਸਕੂਲ ਵਾਲੇ ਜਦੋਂ ਹੋ ਜਾਣਾ, ਫਿਰ ਔਖਾ ਹੁੰਦਾ ਸਗੋਂ।
ਏਦਾਂ ਕਰ, ਆਪਣੀ ਮਾਂ ਨੂੰ ਨਾ ਇੱਥੇ ਹੀ ਲੈ ਆ, ਕਰ ਲੂਗੀ ਨਾ ਤੇਰਾ ਜਨੇਪਾ।
ਹੁਣ ਮੇਰੀ ਇੱਕ ਸਿਮਰਤ ਗੱਲ ਸੁਣ ਲਾ, ਡਾਕਟਰ ਨੇ ਦੱਸਿਆ ਵਾ ਨਾ ਕਿੰਨੀ ਵੀਕਨੈਸ ਆ ਤੇਰੇ ਵਿੱਚ। ਹੁਣ ਨਾ ਆਪਣੀ ਪੂਰੀ ਫਰੂਟ ਦੀ ਭਰਤੀ ਰੱਖਣੀ ਓ, ਸਵੇਰੇ ਸ਼ਾਮ ਦੁਪਹਿਰ ਚੌਵੀ ਘੰਟੇ ਫਰੂਟ ਵੱਲ ਹੋਣਾ ਚਾਹੀਦਾ ਤੂੰ। ਤੇ ਨਾਲੇ ਦੁੱਧ ਦਾ ਆਪਣੀ ਸੱਸ ਨੂੰ ਕਹਿ ਦੀ ਜਾਂਦੀ, ਜਿੱਥੇ ਦੋ ਕਿਲੋ ਦੁੱਧ ਲੈਂਦੀ ਨਾ ਉੱਥੇ ਚਾਰ ਕਿਲੋ ਦੁੱਧ ਲਿਆ ਕਰੇ। ਸਵੇਰੇ ਤੇ ਸ਼ਾਮ ਦੁੱਧ ਪੀਣਾ ਵਾ। ਤੇ ਜਿਹੜੀਆਂ ਗਿਰੀਆਂ ਨਾ ਉਦਾਂ ਹੀ ਨਾ ਸੁੱਟੀ ਜਾਈਂ, ਚਿੱਥੀ ਛਿੱਤ ਕੇ ਖਾਈ ਜਾਈਂ, ਗਰਮ ਹੁੰਦੀਆਂ ਵਾ। ਉਹਨਾਂ ਨੂੰ ਰਾਤ ਪਾਣੀ 'ਚ ਭਿਓ ਕੇ ਸਵੇਰੇ ਤੂੰ ਚਾਰ ਗਿਰੀਆਂ ਲੈਣੀਆਂ ਹੀ ਲੈਣੀਆਂ ਵਾ।
ਠੀਕ ਹੈ ਮੰਮੀ।
ਆਪਣਾ ਤੇ ਆਪਣੇ ਬੱਚੇ ਦਾ ਪੂਰਾ ਧਿਆਨ ਰੱਖਣਾ ਵਾ। ਇਹ ਨਾ ਹੋਵੇ ਇੱਥੋਂ ਜਾ ਕੇ ਤੇ ਉੱਥੇ ਚੁੱਲ੍ਹਾ ਚੌਕਾ ਸਾਂਭਣ ਡੈ ਪਈ। ਆਪਣੀ ਸੱਸ ਨੂੰ ਕੋਈ ਕੰਮ ਵਾਲੀ ਰੱਖ ਲਵੇ।
ਲੈ ਮੰਮੀ, ਕੰਮ ਤੇ ਮੈਨੂੰ ਦੱਸ ਕਰਨਾ ਹੀ ਪੈਣਾ, ਕੰਮ ਵਾਲੇ ਨੂੰ ਦੱਸ ਕੀ ਹੈ, ਥੋੜਾ ਬਹੁਤਾ ਤੇ ਉਹਨਾਂ ਨੇ ਮੈਨੂੰ ਕਹਿਣਾ ਹੀ ਹੈ ਕਿ ਲਾਗੂ ਕਰਵਾ।
ਕੋਈ ਲੋੜ ਨੀ ਗੀ ਕੰਮ ਕਰਨ ਦੀ। ਤੂੰ ਕਹੀ ਮੰਮੀ ਜੀ ਮੇਰੇ ਕੋਲ ਨੀ ਕੰਮ ਹੁੰਦਾ, ਪਿਆਰ ਨਾਲ ਕਹੀਦਾ ਹੁੰਦਾ ਵਾ। ਉਹਨੂੰ ਕੀ ਗੱਲ ਆ, ਚੰਗੀ ਭਲੀ ਹੈਗੀ ਆ, ਆਪੇ ਕਰੂਗੀ। ਕੰਮ ਨੀ ਕਰ ਸਕਦੀ ਉਹ। ਇਹ ਨੀ ਹੁੰਦਾ ਕਿ ਬੱਚੇ ਵਿਆਹ ਤੇ ਤੇ ਚਲੋ ਜੀ ਛੁੱਟੀ।
ਠੀਕ ਹੈ ਮੰਮੀ।
ਕਿੱਧਰ ਅੰਦਰ ਨੂੰ ਤੁਰੀ ਜਾਂਦੀ ਆ, ਇੱਧਰ ਆ।
ਮੰਮੀ ਲੇਟਣ ਚੱਲੀ ਸਾਂ ਘੜੀ ਕੁ, ਥੱਕ ਗਈ ਸੀ ਮੈਂ ਤੇ।
ਹਜੇ ਕੀ ਟਾਈਮ ਹੋਇਆ ਵਾ, ਹੁਣੇ ਲੇਟਣ ਚੱਲੀ? ਏਦਾਂ ਕਰ, ਮਸ਼ੀਨ 'ਚ ਕੱਪੜੇ ਪਾ, ਦਵਾ ਦਵ ਧੋ ਲਾ ਉਹਨਾਂ ਨੂੰ, ਪਾਈਪ ਲਾ ਲਈ।
ਮੰਮੀ ਮਸ਼ੀਨ 'ਚ ਕੱਪੜੇ ਕੱਢਣ ਕਰਨ ਲੱਗੇ ਨਾ ਝੁਕਣਾ ਵੀ ਪੈਂਦਾ ਥੋੜਾ ਜਿਹਾ, ਡਾਕਟਰ ਨੇ ਮੈਨੂੰ ਮਨਾ ਕੀਤਾ ਹੋਇਆ ਜੇ।
ਡਾਕਟਰ ਨਾ ਆ ਬੜੇ ਖੇਖਣ ਦੱਸਦੇ ਹੁੰਦੇ ਆ, ਉਹਨਾਂ ਨੇ ਲੋਟ ਕਮਾਉਣੇ ਹੁੰਦੇ ਆ, ਤਾਂ ਕਰਕੇ ਆ ਨਾ ਕਰਿਓ ਉਹ ਨਾ ਕਰਿਓ। ਮੈਂ ਤੇ ਆਹ ਬੱਚੇ ਆਪਣੇ ਵਰਗੇ ਕੀਤੇ ਤੇ ਮੈਂ ਤੇ ਕੋਈ ਨੀ ਰੈਸਟ ਰੂਸਟ ਕੀਤੀ, ਮੈਂ ਤੇ ਸਾਰੇ ਹੀ ਕੰਮ ਕਰਦੀ ਹੁੰਨੀ। ਕਿੰਨਾ ਸਾਡਾ ਟੱਬਰ ਸੀ ਤੈਨੂੰ ਪਤਾ ਨਾ।
ਪਰ ਮੰਮੀ ਮੇਰੀ ਗੱਲ ਸੁਣੋ, ਉਹ ਟਾਈਮ ਦਾਦੀ ਸੱਸ ਵੀ ਸੀ, ਮੰਮੀ ਹੁਣੀ ਸਨ, ਭੂਆ ਜੀ।
ਮੇਰੀ ਗੱਲ ਸੁਣ ਲੈ, ਬਹੁਤਾ ਜ਼ਬਾਨ ਨਾ ਮੇਰੇ ਨਾਲ ਲੜਾਇਆ ਕਰ, ਜਿੰਨਾ ਮੈਂ ਕੰਮ ਕਿਹਾ ਉਨਾ ਕਰ। ਚੱਲ ਉੱਥੇ ਕੱਪੜੇ ਤੇ ਜੇ ਬਾਲਟੀ ਜਿਹੜੀ ਪਾ ਦੀ ਕੱਪੜੇ ਉੱਥੇ ਮੈਂ ਆਪੇ ਪਾਉਂਗੀ। ਕਰ ਛੇਤੀ।
ਚੰਗਾ।
ਤੇ ਖੇਖਣ ਕਰਦੀਆਂ ਵਾ। ਸਿਮਰਤ ਪੁੱਤ, ਮਾਂ ਉਹਨੂੰ ਕਰਤਾ ਹੀ ਸੱਸ ਆਪਣੀ ਨੂੰ ਫੋਨ?
ਕਰਤਾ ਸੀ ਉਦੋਂ ਫੋਨ, ਜਦੋਂ ਡਾਕਟਰ ਨਾਲ ਤੁਸੀਂ ਗੱਲ ਕਰਨ ਦੇ ਨਾ, ਮੈਂ ਬਾਹਰੇ ਫੋਨ ਕਰਤਾ ਸੀ, ਉਹਦੇ ਭੰਗੜੇ ਪਾਉਂਦੀ ਕਿ ਚੰਗਾ ਸਗੋਂ।
ਤੂੰ
ਤੁਹਾਡੀ ਸੱਸ ਖੁਸ਼ ਹੈਗੀ ਹੈ?
ਹੂੰ, ਉਹ ਤੇ ਵੈਸੇ ਬਹੁਤ ਖੁਸ਼।
ਦੱਸ ਖੁਸ਼ ਹੀ ਹੋਣਾ, ਇਹ ਚ ਗਮ ਵਾਲੀ ਕਿਹੜੀ ਗੱਲ ਹੁੰਦੀ ਆ?
ਨਹੀਂ ਨਹੀਂ, ਮੇਰਾ ਉਹ ਮਤਲਬ ਨਹੀਂ ਸੀ ਮੰਮੀ, ਮੇਰਾ ਕਹਿਣ ਦਾ ਮਤਲਬ ਹੈ ਕਿ ਕਿਸੇ ਵੇਲੇ ਹੁੰਦਾ ਨਾ ਕਿ ਬੰਦਾ ਸੋਚਦਾ ਹੈ ਬੱਚਾ ਛੋਟਾ ਵੈ ਤੇ ਮੈਂ ਕਿਵੇਂ ਸਾਂਭਾਂ।
ਪਾਸ ਕਰ ਪੁੱਤ, ਤੂੰ ਕਹਿ ਦੇਣਾ ਸੀ ਸੱਸ ਆਪਣੀ ਨੂੰ ਵੀ ਮੈਂ ਚਾਰ ਪੰਜ ਦਿਨ ਨਹੀਂ ਆਉਣਾ, ਮੇਰੀ ਮੰਮੀ ਕਹਿੰਦੀ ਮੈਂ ਪੂਰਾ ਧਿਆਨ ਰੱਖੂੰਗੀ ਤੇਰਾ।
ਮੈਂ ਮੰਮੀ ਏਦਾਂ ਨਹੀਂ ਕਿਹਾ ਕਿ ਮੈਂ ਚਾਰ ਪੰਜ ਦਿਨ ਨਹੀਂ ਹੋਣਾ, ਮੈਂ ਉਹਨਾਂ ਨੂੰ ਕਿਹਾ ਕਿ ਮੈਂ ਸ਼ਾਮ ਤੱਕ ਆ ਜਾਊਂਗੀ।
ਨਾ ਪੁੱਤ, ਤੂੰ ਫੋਨ ਕਰਕੇ ਨਾ ਹੁਣੇ ਕਹਿ ਦੇ ਉਹਨੂੰ ਕਿ ਮੈਂ ਤਿੰਨ ਚਾਰ ਦਿਨ ਮੰਮੀ ਨਹੀਂ ਆਉਣਾ ਤੇ ਮੇਰੇ ਮੇਰਾ ਨਾ ਤੁਸੀਂ ਕਰਿਓ, ਤੇ ਮੇਰੀ ਮੰਮੀ ਕਹਿੰਦੀ ਕਿ ਮੈਂ ਪੂਰਾ ਧਿਆਨ ਰੱਖਣਾ ਵਾ ਤੇਰਾ, ਖਾਣ ਪੀਣ ਦਾ ਹਰ ਚੀਜ਼ ਤੇ। ਪਤਾ ਥੋੜੇ ਦਿਨ ਕਿੰਨੀ ਹੁੰਦੀ ਹੈ। ਨਹੀਂ ਤੂੰ ਕੀ ਵੇਖਣ ਡਈ ਇੱਥੇ ਬੈਠੀ?
ਚਾਹ ਬਣਾਵਾਂ?
ਜਾ ਰਸੋਈ 'ਚ। ਨਹੀਂ ਚਾਹ ਨਹੀਂ, ਸੋਹਣਾ ਜਿਹਾ ਵਧੀਆ ਜਿਹਾ ਕੋਈ ਨਾਸ਼ਤਾ ਬਣਾ ਉਹਦੇ ਵਾਸਤੇ। ਤੇ ਪਹਿਲਾਂ ਏਦਾਂ ਕਰ, ਇੱਕ ਪਲੇਟ ਨਾ ਫਰੂਟ ਦੀ ਕੱਟ ਕੇ ਦੇ ਦੇ, ਓਨਾ ਚਿਰ ਉਹ ਖਾਵੇ, ਓਨਾ ਚਿਰ ਤੇਰਾ ਨਾਸ਼ਤਾ ਤਿਆਰ ਹੋ ਜਾਊਗਾ। ਚੱਲ ਚੱਲ ਹੋ ਜਾ।
ਬਣਾਨੀ ਮੰਮੀ, ਪਰ ਉਹਨੂੰ ਤਾਂ ਪੁੱਛ ਲਓ ਫਰੂਟ ਨੂੰ ਉਹਦਾ ਮਨ ਹੈਗਾ ਕਿ ਨਹੀਂ ਹੈਗਾ।
ਇਹਦਾ ਮਨ ਹੋਵੇ ਨਾ ਹੋਵੇ, ਇਹਨੂੰ ਫਰੂਟ ਦੇ ਪਲੇਟ ਭਰ ਕੇ। ਅੱਜ ਪੰਜ ਛੇ ਦਿਨ ਇਹਨੇ ਇੱਥੇ ਰਹਿਣਾ ਵਾ ਨਾ, ਤੇਰਾ ਵਾ, ਤੂੰ ਇਹਨੂੰ ਸਵੇਰੇ ਸ਼ਾਮ ਫਰੂਟ ਦੇਣਾ ਕੱਟ ਕੇ। ਚੱਲ ਹੋ ਜਾਗਾ।
ਬਸ ਕੰਮ ਸਾਰਾ ਪਿਆ ਵਾ, ਬਸ ਖਾਣ ਬਹਿ ਜਾਂਦੀ ਆ। ਕਦੀ ਕੇਲੇ ਫੜ ਕੇ ਬਹਿ ਜਾਂਦੀ ਆ, ਕਦੀ ਸੰਤਰੇ ਫੜ ਕੇ ਬਹਿ ਜਾਂਦੀ, ਕਦੀ ਸੇਬ ਫੜ ਕੇ ਬਹਿ ਜਾਂਦੀ ਆ। ਕੰਮ ਵੀ ਵੇਖ ਲਿਆ ਕਰ।
ਮੰਮੀ, ਪਤਾ ਕੀ ਹੋਇਆ ਸੀ, ਰੋਟੀ ਨੂੰ ਦਿਲ ਨਹੀਂ ਕਰਨ ਦੇ, ਉਲਟੀ ਜਿਹੀ ਆਈ ਜਾਂਦੀ ਸੀ ਬਾਰ-ਬਾਰ। ਫਿਰ ਡਾਕਟਰ ਨੇ ਕਿਹਾ ਸੀ ਖਾਣਾ ਜ਼ਰੂਰ ਹੈ ਕੁਝ, ਤੇ ਫਰੂਟ ਲੈ ਕੇ ਆਏ ਸੀ, ਬਸ ਉਹੀ ਖਾਣ ਲਈ ਸਾਂ।
ਲੈ ਮੇਰੀ ਇੱਕ ਗੱਲ ਸੁਣ ਲੈ, ਉੱਥੇ ਨਾ ਰੋਟੀਆਂ ਖਾਇਆ ਕਰ। ਜੀ ਕਿਉਂ ਨਹੀਂ ਕਰਦਾ ਰੋਟੀਆਂ ਖਾਣ ਨੂੰ? ਜਿੱਥੇ ਦੋ ਖਾਣੇ ਉੱਥੇ ਚਾਰ ਵੱਧ ਖਾ ਲਿਆ ਕਰ। ਫਰੂਟ ਕਿਤੇ ਜ਼ਿਆਦਾ ਚੰਗੇ ਹੁੰਦੇ ਆ? ਪਤਾ ਕਿੰਨੀਆਂ ਦਵਾਈਆਂ ਉਹਨਾਂ ਨੂੰ ਲੱਗੀਆਂ ਹੁੰਦੀਆਂ ਵਾ, ਹੈਂ? ਅੰਤਰਾ ਇੰਨੀ ਮਹਿੰਗਾਈ, ਉਤੋਂ ਅੰਤਰਾ ਉਦਾਂ ਦਵਾਈਆਂ ਨਾ ਭਰੇ। ਮੇਰੀ ਗੱਲ ਸੁਣ ਲੈ, ਰੋਟੀਆਂ ਖਾਇਆ ਕਰ, ਰੋਟੀਆਂ 'ਚ ਬੜੀ ਤਾਕਤ ਹੁੰਦੀ ਆ। ਪਤਾ ਖੂਨ ਰੋਟੀ ਨਾਲ ਹੀ ਬਣਦਾ, ਪਤਾ ਤੈਨੂੰ ਇੰਨਾ?
ਪਰ ਮੰਮੀ, ਮੈਨੂੰ ਡਾਕਟਰ ਨੇ ਕਿਹਾ ਸੀ ਫਰੂਟ ਇੱਕ ਟਾਈਮ ਖਾਣਾ ਜ਼ਰੂਰ ਹੈ।
ਤੈਨੂੰ ਮੈਂ ਅੱਗੇ ਵੀ ਆ ਗੱਲ ਕਹੀ ਵੀ ਡਾਕਟਰਾਂ ਦੀ ਨਹੀਂ ਸੁਣੀਦੀ ਹੁੰਦੀ, ਇਹ ਤਾਂ ਕੁਛ ਨਾ ਕੁਛ ਬੋਲਦੇ ਹੀ ਰਹਿੰਦੇ ਆ ਨਖਾਫਣੇ। ਚੱਲ ਨੀ ਅੰਜੂ, ਆ ਵੀ ਜਾ ਹੁਣ।
ਹਾਂਜੀ ਮੰਮੀ, ਆ ਗਈ।
ਕਿੱਥੇ ਰਹਿ ਗਈ ਸੀ?
ਸੌਰੀ ਸਿਮਰਤ, ਲੈ ਫੜ।
ਖਾ ਪੁੱਤ।
ਲੈ।
ਮੰਮੀ, ਮੇਰੇ ਤੋਂ ਨਹੀਂ, ਮੈਨੂੰ ਤੁਹਾਨੂੰ ਪਤਾ ਤਾਂ ਹੈਗਾ ਮੈਨੂੰ ਨਹੀਂ ਪਸੰਦ ਹੈਗੀਆਂ ਚੀਜ਼ਾਂ।
ਮੇਰੀ ਇੱਕ ਗੱਲ ਸੁਣ ਲੈ, ਹੁਣ ਆ ਨਹੀਂ ਵੇਖੀ ਨਾ ਕਿ ਕੀ ਪਸੰਦ ਤੇ ਕੀ ਨਹੀਂ। ਚੁੱਪ ਕਰਕੇ ਜੋ ਮਿਲਦਾ ਨਾ ਖਾਈ ਚੱਲ। ਤੇ ਨਾਲੇ ਅੰਜੂ, ਤੈਨੂੰ ਮੈਂ ਕਹੀ ਦੁੱਧ ਦਾ ਗਲਾਸ ਵੀ ਲਿਆਈ, ਉਹ ਕਿੱਥੇ ਆ?
ਹਾਂਜੀ ਮੰਮੀ, ਮੈਂ ਧਰਿਆ ਹੋਇਆ ਵਾ, ਬਸ ਕੋਸਾ ਹੁੰਦਾ ਪਿਆ ਵਾ।
ਨਹੀਂ ਭਾਬੀ, ਮੇਰੇ ਕੋਲ ਨਹੀਂ ਖਾਧਾ ਜਾਂਦਾ।
ਮੰਮੀ, ਕਿਸੇ ਵੇਲੇ ਹੁੰਦਾ ਐਸ ਹਾਲਤ 'ਚ ਨਾ ਕੋਈ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ।
ਤੇ ਆ ਨਹੀਂ ਉਹ ਖਾਂਦੀ ਤੇ ਕੁਛ ਹੋਰ ਲੈ ਆਉਣਾ ਸੀ।
ਮੰਮੀ, ਮੈਂ ਕੁਛ ਵੀ ਨਹੀਂ ਖਾਣਾ, ਮੇਰਾ ਨਹੀਂ ਕੁਝ ਮਨ ਕਰਨ ਦਿਆ ਖਾਣ ਨੂੰ। ਤੇ ਕਿਉਂ ਕਹੀ ਜਾਂਦੇ ਜੀ ਬਾਰ-ਬਾਰ? ਜਦੋਂ ਮੇਰਾ ਮਨ ਹੋ ਕੇ ਮੈਂ ਆਪੇ ਖਾ ਲੂੰਗੀ। ਰਹਿਣ ਦੋ ਭਾਬੀ, ਕੁਛ ਨਾ ਲਿਆਓ।
ਇਹਨੂੰ ਕੀ ਹੋਇਆ ਵਾ? ਬੜਾ ਮੂੰਹ ਜਿਹਾ ਵੱਟ ਕੇ ਚਲ ਗਈ ਆ। ਹੁਣ ਇਹਨੂੰ ਪਤਾ ਨਹੀਂ ਕੀ ਹੋਇਆ, ਉਦੋਂ ਦਾ ਬੂਥਾ ਵੱਟ ਕੇ ਤੁਰੀ ਫਿਰਦੀ ਆ, ਸਵੇਰ ਦੀ ਸਾੜੀ ਗਈ ਆ ਕਿਤੇ।
ਉਹ ਮੰਮੀ, ਮੇਰੇ ਤੋਂ ਭਾਬੀ ਨੇ ਕਾਹਤੋਂ ਸੜਨਾ? ਉਹ ਤੁਹਾਡੀਆਂ ਗੱਲਾਂ ਹੀ ਕੁਝ ਇਹੋ ਜਿਹੀਆਂ ਵਾ, ਉਹਨਾਂ ਨੂੰ ਤੇ ਆਪਣੇ ਆਪ ਹੀ ਗੁੱਸਾ ਆ ਹੀ ਜਾਣਾ। ਵੈਸੇ ਮੈਨੂੰ ਪਤਾ ਵਾ, ਭਾਬੀ ਨਾ ਬਿਨਾਂ ਵਜ੍ਹਾ ਕਦੀ ਨਹੀਂ ਬੋਲਦੇ। ਜਦੋਂ ਉਹਨਾਂ ਨੇ ਮਨ ਭਰਿਆ ਪੀਤਾ ਹੋਵੇ ਨਾ, ਫੇਰ ਹੀ ਕੋਈ ਜ਼ੁਬਾਨ ਚੋਂ ਗੱਲ ਕੱਢਦੇ, ਨਹੀਂ ਤਾਂ ਉਦਾਂ ਨਹੀਂ ਕੱਢਦੇ ਉਹ।
ਕੋਈ ਨੀ, ਵੇਖ ਲੈਨੀ ਮੈਂ ਵੀ ਇਹਨੂੰ, ਪਤਾ ਨੀ ਕਿਹੜੀ ਗੱਲੋਂ ਮੂੰਹ ਬਣਾਏ ਆ ਇਹਨੇ।
ਹੁਣ ਚੱਜ ਤਰੀਕੇ ਨਾਲ ਜਾ ਗੱਲ ਕਰਿਓ, ਲੜਨ ਨਾ ਦੈ ਪਿਓ ਜਾ ਕੇ।
ਤੂੰ ਨਾ ਮੈਨੂੰ ਸਿਖਾ, ਕੱਲ ਦੀ ਜੰਮੀ ਮੈਨੂੰ ਗੱਲਾਂ ਸੁਣ ਸੁਣਦੀ। ਹਾਂ ਨੀ, ਕੀ ਹੋਇਆ ਵਾ ਤੈਨੂੰ?
ਮੈਨੂੰ ਕਿਉਂ ਨਾ ਮੰਮੀ, ਤੁਹਾਨੂੰ ਨਹੀਂ ਪਤਾ ਕੀ ਹੋਇਆ ਆ? ਤੁਸੀਂ ਜੋ ਅੰਦਰ ਕਰਨ ਦੇ ਹੋ ਨਾ, ਉਹ ਬਰਦਾਸ਼ਤ ਨਹੀਂ ਸੀ ਹੋਣ ਦਿਆ। ਇਹ ਨਾ ਸੋਚਿਓ ਕਿ ਸਿਮਰਤ ਦੀ ਖੁਸ਼ੀ ਨਹੀਂ ਬਰਦਾਸ਼ਤ ਹੁੰਦੀ ਸੀ, ਕਿ ਤੁਹਾਡੀਆਂ ਗੱਲਾਂ ਨਾ ਜਿਹੜੀਆਂ ਦੋਗਲਾਪਨ ਜਾਂ ਕਹਿ ਲਓ ਤੁਹਾਡਾ ਵਿਤਕਰਾ ਹੁਣ ਨਹੀਂ ਸੀ ਸਮਝ ਆਉਣ ਦਿਆ। ਕਿਉਂ ਮੇਰੇ ਬਾਰੇ ਕੀ ਕਹਿੰਦੇ ਹੁੰਦੇ ਸੀ? ਆ ਫਰੂਟ ਬੜਾ ਮਹਿੰਗਾ ਈ, ਇਹ ਟੀਕਿਆਂ ਦਵਾਈਆਂ ਨਾਲ ਬਣਿਆ ਹੋਇਆ ਹੈ, ਇਹ ਡਾਕਟਰ ਤੇ ਬੇਵਕੂਫ ਨੇ, ਰੋਟੀ ਖਾ ਲਿਆ ਕਰ ਦੋ। ਯਾਦ ਆਇਆ ਕੁਝ ਨਾ? ਤੂੰ ਨਿਆਣੇ ਜੰਮਣ ਦੇ ਵਸ ਲੱਗੀ ਹੋਈ ਆ, ਤੈਨੂੰ ਕੋਈ ਸ਼ਰਮ ਹੀ ਨਹੀਂ ਗੀ। ਪਹਿਲਾਂ ਨਿਆਣਾ ਵੱਡਾ ਹੋ ਲੈਂਦੇ। ਮੇਰੇ ਦੂਜੇ ਬੱਚੇ ਬਾਰੇ ਤੁਹਾਨੂੰ ਖੁਸ਼ੀ ਨਹੀਂ ਹੋਈ, ਉਹ ਕਹਤਾ ਮੇਰੇ ਹੱਡ ਜਵਾਬ ਦੇ ਗਏ, ਮਾਂ ਨੂੰ ਸੱਦ ਲਾ।
ਕਿੰਨਾ ਕੁਝ ਕਿਹਾ। ਤੇ ਸਿਮਰਤ ਸਿਮਰਤ ਵਾਰੀ ਮੈਂ ਬਹੁਤ ਖੁਸ਼ ਹਾਂ। ਮੇਰੇ ਹੱਡਾਂ 'ਚ ਜਾਨ ਹੋਵੇ ਨਾ ਹੋਵੇ, ਮੈਂ ਉਹਦੀ ਪੂਰੀ ਦੇਖ ਰੇਖ ਕਰਾਂਗੀ। ਭਾਵੇਂ ਇੱਥੇ ਹੋਵੇ ਸਿਮਰਤ ਤੇ ਭਾਵੇਂ ਉੱਧਰ ਹੋਵੇ, ਮੈਂ ਉੱਥੇ ਵੀ ਚਲ ਜਾਂਗੀ। ਪਰ ਤੁਸੀਂ ਤੁਸੀਂ ਫਰਕ ਰੱਖਦੇ ਹੋ। ਕਿਉਂ ਮੰਮੀ? ਨੂੰਹਾਂ ਵਾਰੀ ਕਿਉਂ? ਨੂੰਹਾਂ ਵਾਰੀ ਜਵਾਬ ਕਿਉਂ ਹੋ ਜਾਂਦਾ ਹੈ? ਹੈਂ?
ਸਹੀ ਗੱਲ ਹੈ ਮੰਮੀ, ਭਾਬੀ ਸਹੀ ਕਹਿੰਦੀ ਆ। ਮੈਨੂੰ ਵੀ ਪਤਾ ਵਾ, ਜਦੋਂ ਮੈਂ ਆਉਂਦੀ ਹੁੰਦੀ ਸੀ ਨਾ, ਜਦੋਂ ਭਾਬੀ ਨੂੰ ਮੈਂ ਵਧਾਈ ਦੇਣੀ ਘਰੇ ਹੀ ਆਈ ਸੀ, ਤੇ ਉਦੋਂ ਮੈਂ ਭਾਬੀ ਦੇ ਮੂੰਹ ਵੱਲ ਵੇਖ ਕੇ ਦੱਸ ਦਿੱਤਾ ਸੀ ਕਿ ਭਾਬੀ ਖੁਸ਼ ਨਹੀਂ ਹੈਗੀ ਜਾਂ ਕੋਈ ਗੱਲ ਹੋਈ ਆ ਤੇ ਮੰਮੀ ਤੁਸੀਂ ਕੋਈ ਦੱਸ ਦਿਓ। ਤੁਸੀਂ ਕਹਿੰਦੇ ਨਹੀਂ ਸਿਮਰਤ, ਵੈਸੇ ਉਹਦਾ ਸੁਭਾਅ ਹੀ ਇਦਾਂ ਦਾ, ਉਹ ਇਦਾਂ ਹੀ ਕਰਦੀ। ਪਰ ਇੰਨੇ ਟਾਈਮ ਵਿੱਚ ਨਾ ਮੈਂ ਭਾਬੀ ਨੂੰ ਵੀ ਜਾਣ ਗਈ, ਤੁਹਾਨੂੰ ਵੀ ਜਾਣ ਗਈ। ਮੇਰੇ ਵੰਡੇ ਤੁਸੀਂ ਹੁਣ ਕਿੰਨਾ ਖੁਸ਼ ਜੇ ਕਿ ਸਿਮਰਤ ਤੂੰ ਆਹ ਕਰਨਾ, ਆਹ ਕਰਨਾ, ਆਪਣੀ ਸੱਸ ਨੂੰ ਕਹਿ ਇੱਥੇ ਰਹਿਣਾ ਤੂੰ ਇੰਨੇ ਦਿਨ। ਤੇ ਭਾਬੀ ਵੰਡੇ ਤੁਸੀਂ ਇਦਾਂ ਕਿਉਂ ਕਰਦੇ ਰਹੇ ਜੇ?
ਛੱਡ ਸਿਮਰਤ, ਤੂੰ ਨਾ ਟੈਨਸ਼ਨ ਲੈ ਇਸ ਗੱਲ ਦੀ। ਮੰਮੀ ਨੂੰ ਤਾਂ ਆਦਤ ਹੈਗੀ ਹੈ, ਮੇਰੇ ਨਾਲ ਹਮੇਸ਼ਾ ਇੰਝ ਹੀ ਕਰਦੇ ਨੇ। ਕੋਈ ਵਿਆਹ ਆ ਜੇ, ਕੋਈ ਖੁਸ਼ੀ ਆ ਜੇ ਮੇਰੀ ਜ਼ਿੰਦਗੀ 'ਚ, ਉਹਦੇ ਬਾਰੇ ਚਾਰ ਗੱਲਾਂ ਸੁਣਾ ਹੀ ਦਿੰਦੇ ਨੇ। ਆਹੀ ਫਰਕ ਹੈ। ਇਹ ਸੱਸਾਂ ਮਾਵਾਂ ਪਤਾ ਕੀ ਕਹਿੰਦੀਆਂ ਨੇ ਕਿ ਸਾਹਮਣੇ ਜਿਹੜੀ ਨੂੰਹ ਆਈ ਹੈ ਨਾ ਘਰ 'ਚ, ਇਹ ਸਾਨੂੰ ਸਾਡੀ ਧੀ ਬਣ ਕੇ ਚੱਲੇ, ਸਾਨੂੰ ਉਹ ਪਿਆਰ ਦੇਵੇ ਜੋ ਆਪਣੇ ਮਾਪੇ ਨੂੰ ਦਿੰਦੀ ਆਈ। ਇਹ ਕਿਉਂ ਨਹੀਂ ਮਾਪੇ ਬਣਦੇ? ਸਾਡੇ ਕੋਲ ਉਮੀਦ ਰੱਖ ਲੈਂਦੇ ਨੇ। ਦੂਜੇ ਬੱਚੇ ਦੀ ਖੁਸ਼ੀ ਕੀ ਗੱਲ ਹੈ, ਨਾਨਕਿਆਂ ਨੂੰ ਹੀ ਹੈ, ਦਾਦਕਿਆਂ ਨੂੰ ਕਿਉਂ ਨਹੀਂ ਹੈਗੀ?
ਕਿਉਂ ਨਹੀਂ ਹੈਗੀ ਭਾਬੀ? ਸਾਨੂੰ ਵੀ ਓਨੀ ਖੁਸ਼ੀ ਆ ਜਿੰਨੀ ਤੁਹਾਨੂੰ ਹੁੰਦੀ ਆ।
ਅੰਜੂ, ਮੈਨੂੰ ਮਾਫ ਕਰ ਦੇ, ਮੈਨੂੰ ਨਾ ਏਦਾਂ ਨਹੀਂ ਸੀ ਕਰਨਾ ਚਾਹੀਦਾ। ਇਹ ਗਲਤੀਆਂ ਮੇਰੀਆਂ ਵੀ। ਜੇ ਇਨਸਾਨ ਨੌ ਧੀ ਨਾਲ ਪਿਆਰ ਕਰ ਸਕਦਾ ਵਾ ਤੇ ਨੌ ਨਾਲ ਕਿਉਂ ਨਹੀਂ ਕਰ ਸਕਦਾ? ਦਾਦੀਆਂ ਵਾਸਤੇ ਤੇ ਧੀ ਦੀ ਵੀ ਖੁਸ਼ੀ ਹੋਈ ਹੁੰਦੀ ਆ ਤੇ ਨੌ ਦੀ ਵੀ। ਮੈਨੂੰ ਮਾਫ ਕਰ ਦੇ, ਮੇਰੇ ਕੋਲ ਨਾ ਗਲਤੀ ਹੋ ਗਈ ਬਹੁਤ ਵੱਡੀ।
ਤੁਸੀਂ ਤੁਸੀਂ ਵੀ ਜਦੋਂ ਤੁਹਾਨੂੰ ਖਬਰ ਮਿਲਦੀ ਹੈ ਨਾ ਕਿ ਇੱਕ ਵਾਰੀ ਫਿਰ ਨਾਨੀ ਬਣਨ ਵਾਲੇ ਹੋ, ਤੇ ਤੁਹਾਡੇ ਭੁੰਜੇ ਪੈਰ ਨਹੀਂ ਟਿਕਦੇ। ਖੁਸ਼ੀ ਦਾ ਇੱਕ ਅਲੱਗ ਹੀ ਮਤਲਬ ਅਹਿਸਾਸ ਹੁੰਦਾ ਹੈ।
ਹੂੰ
ਇਹ ਵੀ ਤਿਆਰੀ ਕਰਨੀ ਸ਼ੁਰੂ ਕਰ ਦਈਏ, ਇਹ ਵੀ ਕਰ ਦਈਏ, ਸਵੈਟਰ ਬਣਾਉਣੇ ਸ਼ੁਰੂ ਕਰ ਦਈਏ, ਇਹ ਕੀ ਇਹ ਬਣਾ ਕੇ ਕੁੜੀ ਨੂੰ ਦੇਣਾ ਹੈ। ਰੋਜ਼ ਫੋਨ ਕਰਨੇ, ਪੁੱਤ ਜਵਾਈ ਨੂੰ ਵੀ ਫੋਨ ਕਰਨੇ, ਪੁੱਤ ਉਹਦਾ ਧਿਆਨ ਰੱਖੀ, ਡਾਕਟਰਾਂ ਦੇ ਚੱਕਰਾਂ 'ਚ ਘੱਟ ਪਏਗਾ, ਉਹਨੂੰ ਖਾਣਾ ਪੀਣਾ ਵਧੀਆ ਦੇ। ਤੇ ਜਦੋਂ ਨੂੰਹ ਬਣਨ ਵਾਲੀ ਹੁੰਦੀ ਨਾ ਦੂਸਰੀ ਵਾਰੀ ਮਾਂ, ਚਲੋ ਪਹਿਲੀ ਵਾਰੀ ਤਾਂ ਹਰ ਕੋਈ ਬੜਾ ਕਰ ਜਾਂਦਾ, ਦੂਜੀ ਵਾਰੀ ਕਿਸੇ ਵੇਲੇ ਪਤਾ ਕੀ ਕਰਨਗੇ, ਲੈ ਹੁਣ ਫੇਰ ਸਾਨੂੰ ਸਾਰਾ ਕੁਝ ਕਰਨਾ ਪੈਣਾ, ਇਹਨੇ ਮੰਜੇ ਤੇ ਬਹਿ ਜਾਣਾ, ਇਹਨੇ ਬਹਾਨਾ ਹੀ ਲਾ ਦੇਣਾ। ਏਦਾਂ ਨਾ ਕਰਿਆ ਕਰੋ।
ਸਾਰੀਆਂ ਸੱਸਾਂ ਨਹੀਂ, ਮਤਲਬ ਕਿ ਕੋਈ ਕੋਈ ਸੱਸਾਂ ਦਾ ਇਹ ਹਾਲ ਹੁੰਦਾ ਕਿ ਜਦੋਂ ਧੀ ਦੇ ਘਰ ਖੁਸ਼ੀ ਹੁੰਦੀ ਹੈ ਬੜੀਆਂ ਖੁਸ਼ ਹੁੰਦੀਆਂ, ਪਰ ਜਦੋਂ ਨੂੰਹ ਦੇ ਘਰ ਹੁੰਦੀ ਆ ਫਿਰ ਉਹਨਾਂ ਨੂੰ ਥੋੜੀ ਜਿਹੀ ਹੋ ਜਾਂਦੀ ਹੈ, ਲੈ ਹੁਣ ਇਹ ਸਾਨੂੰ ਕਰਨਾ ਪੈਣਾ ਹੈ।
ਲੇਕਿਨ ਹਾਂ,
ਪਰ ਏਦਾਂ ਨਹੀਂ ਕਰਨਾ ਚਾਹੀਦਾ, ਤੁਹਾਨੂੰ ਦੋਨਾਂ ਨੂੰ ਇਕੁਅਲ ਰੱਖਣਾ ਚਾਹੀਦਾ ਹੈ।
ਬਿਲਕੁਲ। ਇਸ ਲਈ ਪਲੀਜ਼ ਵੀਡੀਓ 'ਚ ਮੈਂ ਆਪਣੇ ਆਪ 'ਚ ਹੈਗਾ ਵੈ। ਹੁਣ ਤੱਕ ਤੁਸੀਂ ਦੇਖ ਲਈ ਸਾਰੀ ਵੀਡੀਓ, ਸਮਝ ਵੀ ਗਏ ਹੋਗੇ। ਵਧੀਆ ਲੱਗੀ ਹੋਏਗੀ ਤਾਂ ਪਲੀਜ਼ ਲਾਈਕ ਕਰਕੇ ਕਮੈਂਟ ਕਰ ਦਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਅੱਗੇ ਤੱਕ। ਉਹਦੇ ਨਾਲ ਕੀ ਹੁੰਦਾ ਕਿ ਦੁਨੀਆ ਨੂੰ ਇੱਕ ਮੈਸੇਜ ਆਉਂਦਾ ਹੈਗਾ ਵੈ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਸਬਸਕ੍ਰਾਈਬ ਕਰਨ ਤੋਂ ਬਾਅਦ ਛੋਟੀ ਜਿਹੀ ਬੈਲ ਹੈਗੀ ਹੈ ਜੋ ਕਿ ਅਸੀਂ ਟੀਮੇ ਲਗਵਾ ਕੇ ਦਿੱਤੀ ਹੈ, ਉਹਨੂੰ ਟਰਨ ਕਰ ਦਿਆ ਕਰੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।